ਵਿੱਚ ਚੱਲਦਾ ਮੈਂ ਨੱਪੀ ਜਾਵਾਂ ਰੇਸ ਬੱਲੀਏ। ਪੈਂਦੀ ਧਮਕ ਗੱਡੀ ਦੇ ਸ਼ੀਸ਼ੇ ਹਿੱਲਦੇ, ਰੱਖੀ ਆ ਵਿੱਚ ਬੇਸ ਬੱਲੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਖੁਸ਼ੀ ਤੇ ਤੁਸੀਂ ਦੇਖ ਰਹੇ ਹੋ Aone Punjabi Tv. ਦੋਸਤੋ, ਸੋਸ਼ਲ ਮੀਡੀਆ ਇੱਕ ਬਹੁਤ ਹੀ ਪਾਵਰਫੁਲ ਚੀਜ਼ ਆ। ਸੋਸ਼ਲ ਮੀਡੀਆ ਕਿਸੇ ਨੂੰ ਵੀ ਰਾਤੋਂ ਰਾਤ ਸੁਪਰਸਟਾਰ ਬਣਾ ਦਿੰਦਾ ਹੈ। ਜੇਕਰ ਗੱਲ ਕਰੀਏ ਸੋਸ਼ਲ ਮੀਡੀਆ ਦੀ ਤਾਂ ਅਸੀਂ ਲੋਕ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓਜ਼ ਨੂੰ ਅਪਲੋਡ ਕਰਦੇ ਹਾਂ, ਪਰ ਉੱਥੇ ਹੀ ਕਈ ਵਾਰ ਕੁਝ ਲੋਕਾਂ ਦੇ ਵੱਲੋਂ ਜਾਣ ਬੁੱਝ ਕੇ ਕਈ ਹੋਰ ਲੋਕਾਂ ਦਾ ਮਜ਼ਾਕ ਬਣਾਉਣ ਲਈ ਉਹਨਾਂ ਦੇ ਵੀਡੀਓਜ਼ ਨੂੰ ਅਪਲੋਡ ਕੀਤਾ ਜਾਂਦਾ ਹੈ। ਪਰ ਕੀ ਪਤਾ ਕਦੋਂ ਕਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਵੇ, ਇਹ ਕੋਈ ਨਹੀਂ ਜਾਣਦਾ। ਤੇ ਕਈ ਵਾਰ ਅਜਿਹਾ ਹੁੰਦਾ ਹੈ ਕਿ ਕਈ ਵਾਰ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀਆਂ ਨੇ, ਜਿਸ ਕਰਕੇ ਜਿਨ੍ਹਾਂ ਦੇ ਵੀਡੀਓਜ਼ ਵਾਇਰਲ ਹੁੰਦੀਆਂ ਨੇ ਉਹ ਲੋਕ ਸੋਸ਼ਲ ਮੀਡੀਆ ਤੇ ਫੇਮਸ ਹੋ ਜਾਂਦੇ ਨੇ।
ਦੀ ਕੀ ਬਣੇ?
ਬੇਸ ਬਣੇ ਜਿਹੜੀ।
ਕੀ ਕਰਦੀ ਬੇਸ?
ਐ ਧਮਕ ਜੀ ਬਣੇ ਕੇ ਬਾਬਾ ਜੀ ਨਜ਼ਾਰਾ ਜਾਵੇ।
ਅਜਿਹਾ ਹੀ ਇੱਕ ਮਾਮਲਾ ਥੋੜੇ ਦਿਨ ਪਹਿਲਾਂ ਦੇਖਣ ਨੂੰ ਮਿਲਿਆ। ਇੱਕ 14 ਕੁ ਸਾਲ ਦੇ ਮੁੰਡੇ ਦੇ ਵੱਲੋਂ ਟਿਕਟੌਕ ਤੇ ਕੁਝ ਵੀਡੀਓਜ਼ ਨੂੰ ਬਣਾ ਕੇ ਅਪਲੋਡ ਕੀਤਾ ਜਾਂਦਾ ਸੀ, ਜਿਸ ਕਰਕੇ ਉਹਦੀਆਂ ਇਹ ਟਿਕਟੌਕ ਦੇ ਵੀਡੀਓਜ਼ ਇੰਨਾ ਕੁ ਜ਼ਿਆਦਾ ਵਾਇਰਲ ਹੋਣ ਲੱਗੀਆਂ ਤੇ ਲੋਕ ਇਹਨਾਂ ਵੀਡੀਓਜ਼ ਨੂੰ ਇੰਨਾ ਕੁ ਜ਼ਿਆਦਾ ਪਸੰਦ ਕਰਨ ਲੱਗੇ ਕਿ ਲੋਕ ਖੁਦ ਉਹਦੇ ਪਿੰਡ ਜਾ ਕੇ ਉਹਦੇ ਨਾਲ ਵੀਡੀਓਜ਼ ਬਣਾ ਕੇ ਅਪਲੋਡ ਕਰਨ ਲੱਗੇ। ਉਥੇ ਜੇਕਰ ਇਸ ਮੁੰਡੇ ਦੀ ਗੱਲ ਕਰੀਏ ਤਾਂ ਇਹ ਮੁੰਡਾ ਸਿਰਫ ਟਿਕਟੌਕ ਤੇ ਹੀ ਆਪਣੇ ਵੀਡੀਓਜ਼ ਪਾਉਣ ਦੇ ਕਰਕੇ ਰਾਤੋਂ ਰਾਤ ਫੇਮਸ ਹੋ ਗਿਆ। ਇੱਥੋਂ ਤੱਕ ਕਿ ਮੈਂ ਦੱਸ ਦੇਵਾਂ ਕਿ ਇਸ ਮੁੰਡੇ ਨੂੰ ਅਸੀਂ ਸਾਰੇ Mukh Mantri ਦੇ ਨਾਮ ਦੇ ਨਾਲ ਜਾਣਦੇ ਹਾਂ ਤੇ ਇਸ ਮੁੰਡੇ ਦਾ ਅਸਲੀ ਨਾਮ ਹੈ ਧਰਮਪ੍ਰੀਤ।
ਚੱਲ ਡੇਂਜਰ ਤੇ ਜਾਨ ਲਬਾ ਚੌਂਕ ਰੱਖਦਾ, ਦਰੇ ਫੁੱਟ ਦੇ ਬਣਾ ਕੇ ਹੈ ਮਡੇਰ ਖੜਦੇ, ਡੱਬ ਵਿੱਚ ਭਰ ਕੇ ਗਲੋਕ ਰੱਖਦਾ ਆੜਤੀਆਂ।
Mukh Mantri ਦੀ ਇਹਨਾਂ ਵੀਡੀਓਜ਼ ਨੂੰ ਹੀ ਦੇਖ ਕੇ ਸਿੰਗਰ ਸੁਖ ਸੰਧੂ ਨੇ Mukh Mantri ਦੇ ਨਾਲ ਕੰਟੈਕਟ ਕੀਤਾ ਤੇ ਉਹਨੂੰ ਆਪਣੇ ਅਗਲੇ ਨਵੇਂ ਗਾਣੇ ਧਮਕ ਬੇਸ ਦੇ ਵਿੱਚ ਆਪਣੇ ਨਾਲ ਫੀਚਰ ਕੀਤਾ। ਇਸ ਗਾਣੇ ਦੇ ਵਿੱਚ Mukh Mantri ਰੈਪ ਕਰਦਾ ਹੋਇਆ ਨਜ਼ਰ ਆਇਆ ਤੇ ਇਹ ਗਾਣਾ 62 ਵੈਸਟ ਸਟੂਡੀਓ YouTube channel ਦੇ ਵੱਲੋਂ ਲਾਂਚ ਕੀਤਾ ਗਿਆ। ਉੱਥੇ ਗਾਣਾ ਰਿਲੀਜ਼ ਹੁੰਦਿਆਂ ਹੀ ਇਹਦੇ ਵਿਊਜ਼ ਮਿਲੀਅਨਸ ਦੇ ਵਿੱਚ ਚਲੇ ਗਏ।
ਸੋ ਆਪਣਾ ਸੁੱਖ ਸੰਧੂ ਨਾਲ ਨਵਾਂ ਗਾਣਾ ਆ ਰਿਹਾ ਹੈ, ਸੋ ਸਾਰੇ ਵੀਰਾਂ ਨੇ ਸਪੋਰਟ ਕਰਕੇ ਸੁੱਟਣੀ, ਕਿਉਂਕਿ ਆਪਣਾ ਨਵਾਂ ਗਾਣਾ ਸੁੱਖ ਸੰਧੂ ਨਾਲ ਬੁੱਧਵਾਰ ਤੱਕ ਪਹੁੰਚ ਰਿਹਾ ਹੈ।
ਗਾਣੇ ਦਾ ਨਾਂ ਕੀ ਆ?
ਗਾਣੇ ਦਾ ਨਾਂ ਹੈ ਤੇ ਦੂਜਾ ਧਮਕ ਬੇਸ ਆ ਕੇ ਭੈਣ ਚੋਦ। ਭੈਣ ਚੋ ਏਡਾ ਵਧੀਆ ਗਾਣਾ, ਧਮਕ ਜੀ ਵਧਾਓ, ਬੇਸ ਜੀ ਪਾੜੋ, ਇੱਕ ਵਾਰੀ ਧਮਕ ਵਧਾ ਦਿਓ ਭੈਣ ਚੋ, ਧਮਕ ਪਵੇ ਜਿਹੜੀ।
ਇਸ ਗਾਣੇ ਤੋਂ ਬਾਅਦ ਮੁੱਦਾ ਕਾਫੀ ਗਰਮ ਹੋ ਗਿਆ ਕਿਉਂਕਿ ਇਸ ਗਾਣੇ ਦੇ ਵਿੱਚ ਕੁਝ ਗਲਤ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਸੀ। ਜੇਕਰ ਗੱਲ ਕਰੀਏ ਧਰਮਪ੍ਰੀਤ ਦੀ ਤਾਂ ਧਰਮਪ੍ਰੀਤ ਇੱਕ ਅੰਮ੍ਰਿਤਧਾਰੀ ਮੁੰਡਾ ਸੀ। ਇਸ ਗਾਣੇ ਤੋਂ ਬਾਅਦ ਉਸ ਦੇ ਘਰ ਉਤਰਵਾ ਲਏ ਗਏ।
ਪਰ ਉੱਥੇ ਕੁਝ ਲੋਕਾਂ ਦੇ ਵੱਲੋਂ Mukh Mantri ਨੂੰ ਪੂਰਾ ਸਪੋਰਟ ਵੀ ਕੀਤਾ ਗਿਆ।
ਕਿ ਜੋ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ, ਅਸੀਂ ਉਸ ਹੁਕਮ ਨੂੰ ਸਿਰ ਮੱਥੇ ਰੱਖਣਾ। ਅਸੀਂ ਹੁਣ ਆਪਣੇ ਬੱਚੇ ਨੂੰ ਨਹੀਂ ਅੰਮ੍ਰਿਤ ਛਕਾਉਣਾ ਚਾਹੁੰਦੇ, ਨਾ ਹੀ ਉਹਨੂੰ ਅੱਗੇ ਤੋਂ ਛਕਾਉਣਾ ਹੀ। ਉਹ ਦੂਸਰੀ ਲਾਈਨ ਵਿੱਚ ਪੈ ਚੁੱਕਾ। ਕੋਈ ਗਾਣਾ ਉਹਦਾ, ਕਈ ਤਰ੍ਹਾਂ ਦੇ ਗਾਣੇ ਬੋਲ ਆਉਣੇ ਉਹਨੂੰ, ਫਿਰ ਕੋਈ ਪਾਰਟੀ ਵਿਰੋਧ ਕਰੇਗੀ। ਅਸੀਂ ਆਪਣੇ ਬੱਚੇ ਨੂੰ ਇਸ ਕਰਕੇ ਅੰਮ੍ਰਿਤ ਨਹੀਂ ਛਕਾਉਣਾ ਚਾਹੁੰਦੇ ਹਾਂ।
ਮੇਰੀ ਸੋਚ ਮੁਤਾਬਕ ਤੇ ਐਡਾ ਵੱਡੀ ਕੋਈ ਗਲਤੀ ਨਹੀਂ ਕੀਤੀ ਕਿ ਵੀ ਇੱਥੋਂ ਤੱਕ ਨੌਬਤ ਆ ਜਾਂਦੀ ਕਿ ਉਹਦੇ ਜਿਹੜੇ ਕਕਾਰ ਸੀਗੇ, ਉਹਦੇ ਜਿਸਮ ਦੇ ਨਾਲੋਂ ਜਿਹੜੇ, ਉਹਦੀ ਰੂਹ ਦੇ ਨਾਲੋਂ ਜਿਹੜੇ ਉਹ ਅਲੱਗ ਕਰ ਦਿੱਤੇ ਜਾਂਦੇ। ਫਿਰ ਜਦੋਂ ਉਹਦੇ ਕਕਾਰ ਉਤਾਰੇ ਗਏ, ਉਹਨੇ ਇਹ ਵੀ ਕਿਹਾ ਕਿ ਜਿਹੜਾ ਮੈਨੂੰ ਅੰਮ੍ਰਿਤ ਦਾ ਚੂਲਾ ਦਿੱਤਾ ਹੋਇਆ ਨਾ, ਉਹ ਵੀ ਕੱਢ ਲਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਥੋਂ ਤੱਕ ਕਿਹਾ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਉਹਨਾਂ ਨੂੰ ਜਿਨ੍ਹਾਂ ਨੇ ਉਸ ਵੀਰ ਦੇ ਕਕਾਰ ਉਤਾਰੇ। ਉਹ ਵੀਰ ਦਾ ਜੀਵਨ ਇਹੋ ਜਿਹਾ ਸੀ ਕਿ ਕਿਤੇ ਕਿਤਾਬ ਗੁਰੂ ਦੇ ਰਿਲੇਟਡ, ਗੁਰਮਤਿ ਦੇ ਰਿਲੇਟਡ ਕਿਤਾਬ ਕੋਈ ਫਟੀ ਹੋਈ ਪਈ ਹੋਣੀ, ਉਹਨੇ ਚੱਕ ਕੇ ਲਿਆਉਣੀ। ਇੱਕ ਵਾਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ ਕਿਤਾਬ ਕਿੱਥੋਂ ਲਈ? ਕਹਿੰਦਾ ਕਿਸੇ ਮੂਰਖ ਨੇ ਪਾੜ ਕੇ ਰੂੜੀ ਤੇ ਸੁੱਟੀ ਸੀ। ਤੇ ਆਂਦਾ ਮੈਂ ਉਹਨੂੰ ਚਾਰ ਗਾਲਾਂ ਵੀ ਕੱਢੀਆਂ ਤੇ ਚੁੱਕ ਕੇ ਲਿਆਇਆ। ਮੈਂ ਕਿਹਾ ਵੀ ਇਹ ਕੀ ਕਿਹੋ ਜਿਹਾ ਕੰਮ ਕੀਤਾ ਤੁਸੀਂ? ਐਡੀ ਮਿੱਠੀ ਆਵਾਜ਼ ਤੇ ਗੁਰੂ ਦਾ ਪਿਆਰਾ ਸੀ।
ਹਾਂਜੀ ਵੀਰਿਓ, ਅੱਜ ਮੈਂ ਆਇਆ ਧਰਮਪ੍ਰੀਤ ਦੇ ਘਰ। ਮੁੰਡਾ ਜਿਹੜਾ ਉਹ ਗਾਉਂਦਾ ਆਪਣਾ ਹਨਾ, ਵਧੀਆ ਮਹਾਰਾਜ ਨੇ ਉਹਨੂੰ ਦਿੱਤਾ ਆ ਗਲਾ, ਇੱਕ ਉਹਨੂੰ ਹੁਨਰ ਬਖਸ਼ਿਆ, ਜਿਹਦੇ ਕਰਕੇ ਉਹਦਾ ਅੱਜ ਵਰਲਡ ਦੇ ਵਿੱਚ ਨਾਂ ਆ। ਮੈਂ ਉਹਨਾਂ ਦੀ ਫੈਮਿਲੀ ਲਾਗੇ ਬੈਠਾ ਆ, ਉਹਨਾਂ ਦੇ ਡੈਡੀ ਆ, ਠੀਕ ਆ, ਤੇ ਬਾਕੀ ਕੁਝ ਆ ਚਾਚਾ ਜੀ ਆ ਤੇ ਮਾਤਾ ਹੋਣੀ ਆ ਤੇ ਬਾਪੂ ਜੀ ਹੋਣੀ, ਠੀਕ ਹੈ ਜੀ। ਤੇ ਇੱਕ ਛੋਟੀ ਜਿਹੀ ਤੁਹਾਡੇ ਨਾਲ ਗੱਲ ਕਰਨੀ ਆ, ਥੋੜਾ ਲਾਗੇ ਨਾ, ਛੋਟੀ ਜਿਹੀ ਤੁਹਾਡੇ ਨਾਲ ਗੱਲ ਕਰਨੀ ਆ। ਇੱਕ ਛੋਟੀ ਜਿਹੀ ਗਲਤੀ ਬੱਚੇ ਕੋਲ ਹੋਈ ਆ, ਉਹਨੇ ਉਹ ਮੂੰਗੀ ਦਾਲ ਮੂੰਗੀ ਦਾਲ ਵਾਲਾ ਜਿਹੜਾ ਗਾਣਾ ਗਾਇਆ ਸੀ, ਠੀਕ ਆ, ਉਹਦੇ ਤੇ ਬੱਚੇ ਦੇ ਪਿੰਡ ਦੀ ਪੰਚਾਇਤ ਨੇ ਕਕਾਰ ਲਵਾ ਦਿੱਤੇ ਆ, ਕਕਾਰ ਗੁਰੂ ਦੇ। ਕੀ ਗਲਤੀਆਂ ਤੁਸੀਂ ਨਹੀਂ ਕਰਦੇ? ਬੰਦਾ ਗਲਤੀਆਂ ਕਰਦਾ। ਮੇਰੇ ਕੋਲ ਹਜ਼ਾਰਾਂ ਗਲਤੀਆਂ ਹੋਈਆਂ, ਤੁਹਾਡੇ ਕੋਲ ਖੁਦ ਹੋਈਆਂ। ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ। ਇਹ ਚੀਜ਼ ਦਾ ਬਹੁਤ ਤੁਸੀਂ ਦੱਸੋ ਕਿ ਤੁਹਾਨੂੰ ਕੀ ਲੱਗਣ ਡਿਆ, ਤੁਹਾਨੂੰ ਕੀ ਤੁਹਾਡੇ ਦਿਲ ਨੂੰ, ਪਿਓ ਨੂੰ ਪੁੱਛ ਲਓ ਕਿ ਇੱਕ ਅੰਮ੍ਰਿਤਧਾਰੀ ਸਿੰਘ ਗੁਰੂ ਦੀ ਆ ਬਾਪੂ ਜੀ ਦੱਸਦੇ ਸੇਵਾ ਵੀ ਬਹੁਤ ਕਰਦੇ ਰਹੇ।
ਬਹੁਤ ਬਹੁਤ ਸੇਵਾ ਕਰਦਾ।
ਸੇਵਾ ਵੀ ਕਰਦੇ ਰਹੇ।
ਹਰ ਪੁੰਨਿਆ ਜਾਂਦਾ, ਹਰ ਪੁੰਨਿਆ।
ਹਰ ਪੁੰਨਿਆ।
ਤੇ ਹਰ ਸੰਗਰਾਂਦ ਤੇ।
ਹਰ ਸੰਕਰਾਂਤ, ਹਰ ਪੁੰਨਿਆ ਸੇਵਾ ਕਰਦਾ ਰਿਹਾ ਬੰਦਾ ਛੋਟਾ। ਉਹਨੂੰ ਪਿਆਰ ਨਾਲ ਸਮਝਾਉਂਦਾ, ਇੱਕ ਦੋ ਜਾਣਾ ਆਉਂਦਾ, ਠੀਕ ਹੈ। ਕਕਾਰ ਲਵਾਉਣਾ ਕਿਸੇ ਦੇ ਬਿਨਾਂ ਐਸਜੀਪੀਸੀ ਜਾਂ ਕਿਸੇ ਕਮੇਟੀ ਜਾਂ ਕਿਸੇ ਨੂੰ ਹੱਕ ਨਹੀਂ ਹੈਗਾ, ਪਰ ਪਿੰਡ ਦੀ ਪੰਚਾਇਤ ਨੇ ਇਹ ਕੰਮ ਕੀਤਾ। ਬੜਾ ਦੁੱਖ ਆ। ਕੋਈ ਗੱਲ ਨਹੀਂ, ਇਹ ਵੀਡੀਓ ਮੈਂ ਬਣਾਈ ਆ, ਇਸ ਕਰਕੇ ਬਣਾਈ ਆ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਕੀ ਗਲਤ ਕਰਦਾ ਪਿਆ ਉਹ।
ਸਮਝਾਉਣਾ ਬਣਦਾ।
ਛੋਟੀ 14 ਸਾਲ ਦੀ ਉਮਰ ਹੋਈ, 15 ਸਾਲ ਦੀ ਸਰ।
ਠੀਕ ਆ। ਕਿੰਨੇ ਦੀ?
14 ਸਾਲ ਦੀ ਆ।
14-15 ਸਾਲ ਦੀ ਉਮਰ, ਅੰਮ੍ਰਿਤਧਾਰੀ ਸਿੰਘ।
ਅੰਮ੍ਰਿਤਧਾਰੀ ਸਿੰਘ ਆ, ਪਾਠ ਵੀ ਕਰਦਾ ਵਾ।
ਮੈਂ ਆ ਵੇਖੋ ਗਾਤਰਾ ਪਾਇਆ, ਜੱਫੀ ਪਾਉਣ ਵੀ ਭਰਾ ਨੂੰ ਜੱਫੀ ਪਾ ਕੇ ਮਿਲਦਾ। ਆ ਗਰੀਬ ਘਰ ਆ, ਦਿਖਾਈ ਮਾੜਾ, ਆ ਗਰੀਬ ਘਰ ਆ,
ਇੱਧਰ ਸਾਰੇ ਸੀ।
ਲੈ ਆਓ ਹਨਾ।
ਫੜਾ ਦੇ।
ਤੇ ਦੇਖੋ ਹੁਣ ਤੁਸੀਂ ਦੱਸੋ ਮੈਨੂੰ ਮੇਰੇ ਵੀਰ ਵੀ ਜੇ ਉਹਦੀ ਬਾਪੂ ਨਾਨਕ ਨੇ ਬਾਂਹ ਫੜ ਲਈ ਤੇ ਆਪਾਂ ਕੌਣ ਹੈ ਯਾਰ, ਆਪਾਂ ਕੌਣ ਹੈ ਸਾਰੇ? ਮੇਰਾ ਵੀਰ ਮਦਦ ਕਰੋ ਉਹਦੀ, ਉਹਦੀ ਜਿੰਨੀ ਹੈਲਪ ਹੋਵੇ ਕਰੋ, ਠੀਕ ਆ। ਮੈਂ ਤੇ ਆਨਾ ਉਹ ਸੁਪਰ ਦਾ ਸੁਪਰ ਸਟਾਰ ਬਣੇ। ਕੀ ਗੱਲ, ਸਿੰਘ ਸਿੰਘ ਸਟਾਰ ਨਹੀਂ ਬਣ ਸਕਦੇ? ਇਹੋ ਬੇਨਤੀ ਹੈ ਸਾਰਿਆਂ ਦੇ ਚਰਨਾਂ ਦੇ ਵਿੱਚ। ਬੜਾ ਦੁੱਖ ਲੱਗਾ ਇਹ ਗੱਲ ਸੁਣ ਕੇ ਵੀ ਕਕਾਰ ਜਿਹੜੇ ਆ ਉਹ ਲਵਾ ਦਿੱਤੇ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਨਵਪ੍ਰੀਤ ਸਿੰਘ ਖਾਲਸਾ, ਸੇਵਾਦਾਰ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੁਖੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਵੱਲੋਂ ਦਾਸ ਨੂੰ ਹੁਕਮ ਹੋਇਆ ਸੀ ਵੀ ਫੌਜਾਂ ਲੈ ਕੇ ਤੇ ਧਰਮਪ੍ਰੀਤ ਸਿੰਘ ਨੂੰ ਕਕਾਰ ਪਵਾ ਕੇ ਆਉਣੇ ਆ। ਤੇ ਪਿੰਡ ਜਦੋਂ ਅਸੀਂ ਪਹੁੰਚੇ ਆ ਤੇ ਧਰਮਪ੍ਰੀਤ ਸਿੰਘ ਦੇ ਪਿਤਾ ਦੇ ਨਾਲ ਜਦੋਂ ਗੱਲਬਾਤ ਹੋਈ ਤੇ ਉਹਨਾਂ ਸਾਨੂੰ ਦੱਸਿਆ ਵੀ ਅਸੀਂ ਆਪਣੇ ਭੁਝੰਗੀ ਨੂੰ ਕਕਾਰ ਨਹੀਂ ਪਾਉਣਾ ਚਾਹੁੰਦੇ ਤੇ ਨਾ ਹੀ ਉਹ ਦੁਬਾਰਾ ਅੰਮ੍ਰਿਤ ਛਕੇਗਾ। ਤੇ ਇਸ ਤੋਂ ਬਾਅਦ ਨਾਲ ਹੀ ਜਦੋਂ ਆਪਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੰਥ ਤੋਂ ਬੇਮੁਖ ਹੋ ਰਹੇ ਜਾਂ ਸਿੱਖ ਧਰਮ ਤੋਂ ਬੇਮੁਖ ਹੋ ਰਹੇ ਹੋ, ਤਾਂ ਉਹਨਾਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਸਾਨੂੰ ਹੁਣ ਲੋੜ ਨਹੀਂ ਅੰਮ੍ਰਿਤ ਦੀ, ਜਦੋਂ ਅਸੀਂ ਛਕਣਾ ਹੋਇਆ ਆਪੇ ਛਕ ਲਵਾਂਗੇ।
ਉਹ ਕੁਝ ਦਿਨਾਂ ਤੋਂ ਇੱਕ ਬੜਾ ਇਸ਼ੂ ਬਣਿਆ ਹੋਇਆ ਵਾ WhatsApp ਤੇ, Facebook ਤੇ, ਕਿ ਪਿੰਡ ਦੀਨੇਵਾਲ ਤੋਂ ਲੜਕੇ ਦਾ ਨਾਮ ਆ ਧਰਮਪ੍ਰੀਤ ਆ ਤੇ ਉਰਫ Mukh Mantri. ਸੋ ਪਿੰਡ ਦੀਨੇਵਾਲ ਦਾ ਹੀ ਇਹ ਵੀਰ ਆ ਕਿ ਅਲੱਗ-ਅਲੱਗ ਪੇਜ ਥੋੜਾ ਜਿਹਾ ਇਹਨਾਂ ਨੇ ਮਤਲਬ ਕਿ ਜਾਂ ਹਾਈਲਾਈਟ ਹੋਇਆ ਵਾ। ਉਹ ਵੀਰੋ, ਇਹਦਾ ਜਿਹੜਾ ਆਪਣਾ ਕਕਾਰ ਲਵਾਉਣ ਦਾ ਮਤਲਬ ਸੀ ਕਿ ਇਹਨੇ ਕੁਝ 4 ਤੋਂ 5 ਅਸ਼ਲੀਲ ਵੀਡੀਓ, 4 ਤੋਂ 5 ਅਸ਼ਲੀਲ ਵੀਡੀਓ ਇਹਨਾਂ ਆਪਣਾ ਫੇਸਬੁੱਕ, ਆਪਣਾ ਟਿਕਟੌਕ ਤੇ, YouTube ਤੇ ਪਈਆਂ ਸੀ, ਜਿਸ ਕਾਰਨ ਪਿੰਡ ਦੀ ਸਮੂਹ ਸੰਗਤ ਨੇ ਗੁਰੂ ਘਰ ਦੇ ਵਿੱਚ ਰਹਿਤ ਮਰਿਆਦਾ ਅਨੁਸਾਰ ਇਸ ਛੋਟੇ ਬੱਚੇ ਦੇ ਜਿਹੜੇ ਕਕਾਰ ਲਵਾਏ ਗਏ ਸੀ। ਬਟ ਉੱਥੇ ਸਾਡੀ ਗਲਤੀ ਹੈ, ਗਲਤੀ ਇਹ ਹੈ ਵੀ ਇਹ ਜਿਹੜਾ ਕੰਮ ਆ ਇਹ ਪੰਜ ਪਿਆਰੇ ਸਾਹਿਬਾਨਾਂ ਦਾ ਵਾ, ਪਰ ਉਹ ਅਸੀਂ ਸੰਗਤ ਨੇ ਕਰ ਦਿੱਤਾ। ਤੇ ਪਰ ਇੱਥੇ ਸਾਡੀ ਗਲਤੀ ਹੈ ਵੀ ਅਸੀਂ ਗਲਤੀ ਮੰਨਦੇ ਹਾਂ ਵੀ ਇੱਥੇ ਸਾਡੀ ਗਲਤੀ ਹੈ, ਗਲਤੀ ਹੋਈ ਸਾਡੇ ਕੋਲ, ਬਹੁਤ ਵੱਡੀ ਗਲਤੀ ਹੋਈ ਆ। ਤੇ ਉਹਦੇ ਵਾਸਤੇ ਜੇ ਕਿਸੇ ਸਿੰਘ ਨੂੰ, ਪੂਰੀ ਸਿੱਖ ਕੌਮ ਨੂੰ ਕੋਈ ਠੇਸ ਪਹੁੰਚੀ ਹੈ ਤਾਂ ਅਸੀਂ
ਸਟੂਡੀਓ ਵਾਲੇ ਮੇਰਾ ਗਾਣਾ ਲੈ ਕੇ ਆ ਰਹੇ ਹਨ। ਗਾਣਾ ਹੈ ਧਮਕ ਬੇਸ, ਧਮਕ ਬੇਸ। ਬੁੱਧਵਾਰ ਤੱਕ ਗਾਣਾ ਆ ਰਿਹਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਕੇ ਗਾਂਹ ਦੀ ਗਾਂਹ ਸਾਰੇ ਸੰਸਾਰ ਵਿੱਚ।
Mukh Mantri ਦਾ ਹੁਣ ਦੂਸਰਾ ਗਾਣਾ ਵੀ ਰਿਲੀਜ਼ ਹੋ ਚੁੱਕਾ ਹੈ, ਜੋ ਕਿ ਸੋਹਣੀ ਮਾਨ ਦੇ ਨਾਲ ਆਇਆ ਹੈ ਤੇ ਇਸ ਗਾਣੇ ਨੂੰ ਵੀ ਲੋਕਾਂ ਦੇ ਵੱਲੋਂ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ। ਦੇਖਦਿਆਂ ਦੇਖਦਿਆਂ ਇਸ ਗਾਣੇ ਦੇ ਵੀ ਵਿਊਜ਼ ਮਿਲੀਅਨਸ ਦੇ ਵਿੱਚ ਚਲੇ ਗਏ। Mukh Mantri ਤੇ ਸੋਹਣੀ ਮਾਨ ਇੱਕ ਵਾਰ ਫਿਰ ਆਪਣੇ ਆਡੀਅੰਸ ਨੂੰ ਐਂਟਰਟੇਨ ਕਰਨ ਦੇ ਲਈ ਆ ਰਹੇ ਨੇ ਆਪਣੇ ਅਗਲੇ ਗਾਣੇ ਧਮਕ ਬੇਸ 2 ਦੇ ਨਾਲ, ਜੋ ਕਿ ਬਹੁਤ ਜਲਦ ਹੀ ਰਿਲੀਜ਼ ਹੋ ਜਾਏਗਾ।
ਹਾਂਜੀ, ਦੱਸੋ ਜੀ।
ਤੁਸੀਂ ਮੇਰੇ ਨਾਲ ਪਹਿਲਾਂ ਗਾਣਾ ਆਪਣੇ ਨਾਲ ਕਢਾਇਆ, ਤੁਸੀਂ ਬਹੁਤ ਡਾਂਸ ਕੀਤਾ, ਆਪਣਾ ਗਾਣਾ ਚੱਲਿਆ ਸੀ devil. ਹਾਂਜੀ, ਤੁਸੀਂ ਬਹੁਤ ਟਾਰਗੇਟ ਤੇ ਰੱਖਿਆ ਸਾਰਿਆਂ ਨੂੰ, ਤੇ ਹੁਣ ਤੁਹਾਡੇ ਨਾਲ ਤੁਸੀਂ ਉਹਦੇ ਵਿੱਚ ਗਾਣੇ 'ਚ ਬਹੁਤ ਸਾਥ ਦਿੱਤਾ ਸੀ ਪਿੱਛੇ।
ਹਾਂਜੀ।
ਹੁਣ ਨਵਾਂ ਗਾਣਾ ਆਪਣਾ ਆ ਰਿਹਾ ਧਮਕ ਬੇਸ 2, ਤੁਸੀਂ ਉਹਦੇ ਵਿੱਚ ਵੀ ਬਹੁਤ ਸਾਥ ਦੇਣਾ, ਮੈਨੂੰ ਮਹਾਰਾਜ ਵੱਲੋਂ ਆਸ ਆ।
ਹਾਂਜੀ।
ਤੁਸੀਂ ਬਹੁਤ ਜ਼ਿਆਦਾ ਆਪਣੇ ਭੈਣ ਵਾਡੇ ਜੇ, ਤੁਸੀਂ ਬਹੁਤ ਕਿਰਪਾ ਕਰਦੇ। Thank you.
Thank you ਮੰਤਰੀ ਜੀ, ਪਰਮਾਤਮਾ ਕਰੇ ਆਪਾਂ ਇਕੱਠੇ ਕੰਮ ਕਰਦੇ ਰਹੀਏ। ਸੋ ਆਪਣਾ ਗਾਣਾ devil ਟ੍ਰੈਂਡਿੰਗ ਦੇ ਵਿੱਚ ਸੀਗਾ। ਸੋ ਜਿਹੜਾ ਹੁਣ ਆ ਰਿਹਾ ਧਮਕ ਬੇਸ 2, ਸੋਨੀ ਮਾਨ ਫੀਟ Mukh Mantri. ਸੋ ਅਸੀਂ ਚਾਹੁੰਦੇ ਹਾਂ ਪਰਮਾਤਮਾ ਕਰੇ ਇਹ ਵੀ ਗਾਣਾ ਸਾਡਾ ਸੁਪਰ ਡੁਪਰ ਹਿੱਟ ਜਾਵੇ। ਗਾਣਾ ਬਹੁਤ ਸੋਹਣਾ ਆ, ਸੋ ਪਲੀਜ਼ ਸਪੋਰਟ ਕਰਿਓ। Thank you very much.
Super duper. Soni Mann ਜੀ, ਮੈਂ ਤੁਹਾਨੂੰ ਇੱਕ ਦਿਲ ਦੀ ਗੱਲ ਦੱਸਣੀ ਆ।
ਹਾਂਜੀ, ਦੱਸੋ ਜੀ।
ਤੁਸੀਂ ਮੇਰੇ ਨਾਲ ਪਹਿਲਾਂ ਗਾਣਾ ਆਪਣੇ ਨਾਲ ਕਢਾਇਆ, ਤੁਸੀਂ ਬਹੁਤ ਡਾਂਸ ਕੀਤਾ, ਆਪਣਾ ਗਾਣਾ ਚੱਲਿਆ ਸੀ devil. ਹਾਂਜੀ, ਤੁਸੀਂ ਬਹੁਤ ਟਾਰਗੇਟ ਤੇ ਰੱਖਿਆ ਸਾਰਿਆਂ ਨੂੰ, ਤੇ ਹੁਣ ਤੁਹਾਡੇ ਨਾਲ ਤੁਸੀਂ ਉਹਦੇ ਵਿੱਚ ਗਾਣੇ 'ਚ ਬਹੁਤ ਸਾਥ ਦਿੱਤਾ ਸੀ ਪਿੱਛੇ।
ਹਾਂਜੀ।
ਹੁਣ ਨਵਾਂ ਗਾਣਾ ਆਪਣਾ ਆ ਰਿਹਾ ਧਮਕ ਬੇਸ 2, ਤੁਸੀਂ ਉਹਦੇ ਵਿੱਚ ਵੀ ਬਹੁਤ ਸਾਥ ਦੇਣਾ, ਮੈਨੂੰ ਮਹਾਰਾਜ ਵੱਲੋਂ ਆਸ ਆ।
ਹਾਂਜੀ।
ਤੁਸੀਂ ਬਹੁਤ ਜ਼ਿਆਦਾ ਆਪਣੇ ਭੈਣ ਵਾਡੇ ਜੇ, ਤੁਸੀਂ ਬਹੁਤ ਕਿਰਪਾ ਕਰਦੇ। Thank you.
Thank you ਮੰਤਰੀ ਜੀ, ਪਰਮਾਤਮਾ ਕਰੇ ਆਪਾਂ ਇਕੱਠੇ ਕੰਮ ਕਰਦੇ ਰਹੀਏ। ਸੋ ਆਪਣਾ ਗਾਣਾ devil ਟ੍ਰੈਂਡਿੰਗ ਦੇ ਵਿੱਚ ਸੀਗਾ। ਸੋ ਜਿਹੜਾ ਹੁਣ ਆ ਰਿਹਾ ਧਮਕ ਬੇਸ 2, ਸੋਨੀ ਮਾਨ ਫੀਟ Mukh Mantri. ਸੋ ਅਸੀਂ ਚਾਹੁੰਦੇ ਹਾਂ ਪਰਮਾਤਮਾ ਕਰੇ ਇਹ ਵੀ ਗਾਣਾ ਸਾਡਾ ਸੁਪਰ ਡੁਪਰ ਹਿੱਟ ਜਾਵੇ।
ਇਹ ਗੱਲ ਤਾਂ ਅਸੀਂ ਸਾਰੇ ਹੀ ਜਾਣਦੇ ਕਿ Mukh Mantri ਇੱਕ ਬਹੁਤ ਹੀ ਗਰੀਬ ਘਰ ਦਾ ਮੁੰਡਾ ਹੈ। Mukh Mantri ਨੂੰ 62 ਵੈਸਟ ਸਟੂਡੀਓ ਵਾਲਿਆਂ ਨੇ ਆਪਣੇ YouTube channel ਦੇ ਰਾਹੀਂ ਉਹਦੇ ਪਹਿਲੇ ਗਾਣੇ ਨੂੰ ਰਿਲੀਜ਼ ਕੀਤਾ ਤੇ ਦੂਸਰਾ ਵੀ ਗਾਣਾ 62 ਵੈਸਟ ਸਟੂਡੀਓ ਦੇ ਵੱਲੋਂ ਹੀ ਰਿਲੀਜ਼ ਕੀਤਾ ਗਿਆ। ਸਾਰੇ ਲੋਕ ਕਹਿ ਰਹੇ ਸਨ ਕਿ 62 ਵੈਸਟ ਸਟੂਡੀਓ ਦੇ ਓਨਰ ਸਿਰਫ ਤਾਂ ਸਿਰਫ Mukh Mantri ਦਾ ਫਾਇਦਾ ਚੁੱਕ ਰਹੇ ਨੇ, ਉਹਦੀ ਕੋਈ ਵੀ ਮਦਦ ਨਹੀਂ ਕਰਨਗੇ। ਪਰ ਉੱਥੇ ਹੀ 62 ਵੈਸਟ ਸਟੂਡੀਓ ਦੇ ਓਨਰਸ ਨੇ ਸਾਰਿਆਂ ਦੇ ਮੂੰਹ ਤੇ ਕਰਾਰੀ ਚਪੇੜ ਮਾਰਦੇ ਹੋਏ ਮੂੰਹ ਤੋੜ ਜਵਾਬ ਦਿੱਤਾ ਹੈ। ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ ਕਿ Mukh Mantri ਦੇ ਨਵੇਂ ਘਰ ਦਾ ਕੰਮ ਵੀ ਸ਼ੁਰੂ ਹੋ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ, ਸਾਰੀ ਸੰਗਤ ਦਾ ਧੰਨਵਾਦ ਹੈ। ਮਹਾਰਾਜ ਸਰਬੱਤ ਨੂੰ ਨੌਕਰੀਆਂ ਬਖਸ਼ੇ।
ਵੀਰੇ ਆਪਣੇ ਦੋ ਕੇ ਤਰਨ ਤਾਰਨ ਵਾਲੇ ਸੋਨੂ ਵੀਰ ਇੰਗਲੈਂਡ ਨਿਵਾਸੀ, ਜੋ ਕਿ ਆਪਣੇ ਦੂਜੇ ਆਪਣੇ ਮੋਨੂ ਵੀਰ ਰਣਵੀਰ ਬਾਠਾ ਵਾਲੇ, ਇਹਨਾਂ ਵੀਰਾਂ ਸਾਰਿਆਂ, ਇਹਨਾਂ ਵੀਰਾਂ ਦੋਵਾਂ, ਇੱਕ ਸੋਨੂ ਵੀਰ ਇੰਗਲੈਂਡ ਵਾਲੇ, ਇਹਨਾਂ ਦੋਵਾਂ ਵੀਰਾਂ ਕਿਰਪਾ ਕੀਤੀ। ਜੋ ਕਿ ਬੀਬੀ ਮਨਧੀਰ ਕੌਰ ਇਹਨਾਂ ਦੇ ਪੁੱਤਰ, ਇਹਨਾਂ ਦੋਵਾਂ ਵੀਰਾਂ ਤੋਂ ਕਿਰਪਾ ਹੋਈ, ਸੋਨੂ ਬਾਠ ਤੇ ਮੋਨੂ ਬਾਠ ਇੰਗਲੈਂਡ ਨਿਵਾਸੀ। ਹਾਂਜੀ, ਇੱਕ ਸੋਹਣੀ ਆਪਣੇ ਗਾਇਕ ਸੋਨੀ ਮਾਨ, ਇਹਨਾਂ ਵੱਲੋਂ ਬਹੁਤ ਕਿਰਪਾ ਕੀਤੀ ਗਈ।
ਦੋਸਤੋ, ਧਰਮਪ੍ਰੀਤ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਉਹ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਅੱਗੇ ਤੱਕ ਨਿਕਲ ਜਾਵੇਗਾ। ਜਿਹੜੇ ਲੋਕ ਉਹਦੀਆਂ ਵੀਡੀਓਜ਼ ਨੂੰ ਮਜ਼ਾਕ ਦੇ ਵਿੱਚ ਅਪਲੋਡ ਕਰਦੇ ਸੀ, ਉਹਨਾਂ ਹੀ ਮਜ਼ਾਕ ਵਿੱਚ ਅਪਲੋਡ ਕੀਤੀਆਂ ਹੋਈਆਂ ਵੀਡੀਓਜ਼ ਨੇ ਧਰਮਪ੍ਰੀਤ ਨੂੰ ਰਾਤੋ ਰਾਤ STAR ਬਣਾ ਦਿੱਤਾ। ਕਹਿੰਦੇ ਨੇ ਨਾ ਕਿ ਰੱਬ ਜੋ ਵੀ ਕਰਦਾ ਏ, ਚੰਗਾ ਹੀ ਕਰਦਾ ਏ।
ਯਾਰ ਆ ਜਾਵੇ।
Mukh Mantri ਦਾ ਗਾਣਾ ਵਿੱਚ ਚੱਲਦਾ, ਮੈਂ ਨੱਪੀ ਜਾਵਾਂ ਰੇਸ ਬੱਲੀਏ। ਪੈਂਦੀ ਧਮਕ ਗੱਡੀ ਦੇ ਸ਼ੀਸ਼ੇ ਹਿੱਲਦੇ, ਰੱਖੀ ਆ ਵਿੱਚ ਬੇਸ।